ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਅੱਜ ਮਿੱਤਰੋ ਆਪਾਂ ਬੁਢਲਾਡੇ ਸ਼ਹਿਰ ਚ ਆਏ ਸੀਗੇ। ਆਪਣੀ ਸਕੂਟਰੀ ਦੀਆਂ ਬੈਟਰੀਆਂ ਡਾਊਨ ਹੋ ਗਈਆਂ ਮਿੱਤਰੋ, ਆ ਪਈਆਂ ਨੇ ਫੁੱਲੀਆਂ, ਆ ਦੇਖੋ। ਹੁਣ ਪਹਿਲਾਂ ਸਾਨੂੰ ਐ ਸੀ ਵੀ ਇੱਕ ਦੋ ਬਦਲਾਵਾਂਗੇ, ਇੱਕ ਦੋ ਚ ਕੰਮ ਬਣਿਆ ਨਹੀਂ ਹੈਗਾ, ਹਨਾ ਗੱਗੂ? ਪਹਿਲਾਂ ਤਾਂ ਅਸੀਂ ਉੱਥੋਂ ਖਿੱਚ ਕੇ ਲਿਆਏ ਬਾਈ, ਇਹਨਾਂ ਨੇ ਸਾਨੂੰ ਬਹੁਤ ਦੁਖੀ ਕਰਿਆ। ਇਹ ਬੰਦੇ ਕਹਿੰਦੇ ਇਹਨੂੰ ਲੋ ਕਰੋ, ਅਸੀਂ ਇੱਥੇ ਸੜਕ ਤੇ ਟੱਕਰੀ ਫਿਰਦੇ ਰਹੇ, ਕਦੇ ਇੱਧਰ ਲੈ ਜਾ ਕਰੀਏ, ਕਦੇ ਇੱਧਰ ਲੈ ਜਾ ਕਰੀਏ। ਮਗਰੋਂ ਜਦੋਂ ਬੈਟਰੀਆਂ ਖੋਲੀਆਂ, ਇਹਨੂੰ ਨਾਲੇ ਕਿਹਾ ਵੀ ਖੋਲ ਕੇ ਦੇਖ ਲੈ ਪਤੰਦਰਾ, ਜਦੋਂ ਖੋਲੀਆਂ ਗਾਹਾਂ ਬੈਟਰੀਆਂ ਫੁੱਲੀਆਂ ਪਈਆਂ ਸੀ। ਸਾਡਾ ਟਾਈਮ ਵੇਸਟ ਕਰਾਤਾ ਇਹਨਾਂ ਨੇ ਦੋ ਘੰਟੇ, ਸਹੀ ਦੋ ਘੰਟੇ ਟਾਈਮ ਵੇਸਟ ਹੋ ਗਿਆ ਮੁੰਡੇ ਨੇ ਕਰਾਏ ਨੇਗੇ, ਹਨਾ? ਤੈਂ ਕਰਾਏ ਨੇ ਟਾਈਮ ਵੇਸਟ, ਸਾਡਾ ਦੋ ਮਹੀਨੇ ਦੋ ਘੰਟੇ ਵੇਸਟ ਹੋ ਗਏ। ਇਹਨੇ ਕੰਮ ਕਰਨਾ ਦੀ ਜਾ ਕੇ ਕੋਈ। ਹੁਣ ਇਹ ਤੋਂ ਆਪਾਂ ਖੇਤ ਕੰਮ ਲਵਾਂਗੇ, ਉਹ ਜਿਹਾ ਤੋਂ ਟਾਈਮ ਕੱਢ ਲਾਂਗੇ। ਠੀਕ ਹੈ ਬਾਈ?
ਐਂ ਕਾਹਨੂੰ ਬੱਟਾ ਮੋਚਣਾ
ਆਏਗਾ ਕੱਲ੍ਹ ਨੂੰ ਬੱਟਾ ਮੁੱਚਣਾ?
ਹੈ?
ਆਹ ਤਾਰ ਨਾ ਦੇ ਦੀ, ਆ ਗੱਤੇ ਥੱਲੇ ਜਾਗਾ, ਇਹਦੇ ਥੱਲੇ ਆ ਪੱਤੀ ਥੱਲੇ ਛੋਟਾ ਪਾ ਦੇ ਗੱਤਾ। ਗੱਤਾ ਕਿਵੇਂ ਪਾਏਗਾ ਬਾਅਦ ਚੋਂ?
ਬਈ ਓਏ ਯਾਰ ਮਗਰ ਗੱਤਾ ਲਾ, ਗੱਤਾ ਨਹੀਂ ਲੱਗਦਾ।
ਮੂਰੇ ਡਿੱਗ ਮੂਰੇ ਡਿੱਗ ਜਾਣਗੀਆਂ ਬਈ।
ਉਹ ਬਈ ਫਿਰ ਆ ਪੱਤੀ ਦਾ।
ਗੱਤਾ ਤੂੰ ਥੱਲੇ, ਗੱਤਾ ਤਾਂ ਤੋਂ ਕੱਟ ਲੈਣਾ ਥੋੜਾ ਜਿਹਾ। ਓਏ ਮਿੱਤਰੋ, ਲਾ ਕੇ ਜੰਗਾੜ ਆਪਣੇ ਪੱਤੀ ਕਰਤੀ ਫਿੱਟ, ਸਿਸਟਮ ਹੋ ਗਿਆ ਓਕੇ।
ਕਿਵੇਂ ਕੱਟਣੀ?
ਹੁਣ ਤਾਂ ਨਹੀਂ ਹਿਲਦੀਆਂ ਬਾਬੇ?
ਇੱਕ ਮਿੰਟ ਬਈ,
ਹੁਣ ਨਹੀਂ ਹਿਲਦੀਆਂ ਨਾ, ਹੁਣ ਤਾਂ ਗੱਲ ਬਣਾਤੀ ਨਾ ਜੀ। ਗੱਤਾ ਫਸਾਤਾ ਦੇਖੋ, ਲੈ ਉਹ ਫਿੱਟ ਕਰਤੀਆਂ ਜੋਬਰ ਨੇ, ਕੱਟ ਕੁੱਟ ਪੂਰੇ ਪਵਾਏ ਨੇ। ਕਿਹੜਾ ਪਿੰਡ ਆ ਬਾਬੇ ਤੇਰਾ?
ਮੈਂ ਕਿਹਾ
ਲਾਡੀ ਆ? ਓਕੇ। ਉਹ ਤੇਰੀ ਮਾਰਦੀ ਆ ਪਟਾਕੇ।
ਆ ਦੇਖ ਲੈ ਬਈ, ਤੇਰੀ ਬੈਟਰੀ ਫੁੱਲ ਆ, ਘਰੇ ਜਾਣ ਜੋਗੀ ਹੈਗੀ ਆ।
ਘਰੇ ਵਗ ਜੂ।
ਨਾ ਉਹ ਮੁੜੇ ਆਊਗੀ।
ਪਰ ਕਿੰਨੀ ਕੁ ਦੂਰ ਆ? ਆਰਾਮ ਨਾਲ ਸੱਠ ਕਿਲੋਮੀਟਰ ਚੱਲੂ।
ਸੱਠ ਨਹੀਂ ਹੈਗਾ ਫਿਰ ਆਪਣਾ ਘਰ, ਆਪਾਂ ਪੰਦਰਾਂ ਕਿਲੋਮੀਟਰ, ਪੰਦਰਾਂ ਕਿਲੋ ਪੰਦਰਾਂ ਕਿਲੋਮੀਟਰ ਬਸ ਠੀਕ ਹੈ, ਠੀਕ ਹੈ।
ਉਹ ਸੱਠ ਨਹੀਂ, ਉਹ ਪਹਿਲੇ ਗੇਅਰ ਤੇ, ਪਹਿਲੇ ਗੇਅਰ ਤੇ ਪੰਜਾਹ ਕਿਲੋਮੀਟਰ ਚੱਲੂ।
ਹੈਂ
ਚਾਹੇ ਦੋ ਚਾਰ ਗੇੜੇ ਲਾ
ਕਿਉਂ ਓਏ
ਦਿਖਾਈਏ ਬੈਟਰੀਆਂ, ਬੈਟਰੀਆਂ ਦਿਖਾਈਏ।
ਹੈ।
ਵੀ ਬੈਟਰੀਆਂ ਰਖਾਈਆਂ ਨੇ, ਐਂ ਤੇ ਕਿਹੜੇ ਲਾ ਦਈਏ? ਠੀਕ ਹੈ, ਓਕੇ।
ਬਾਹਰੇ ਕੱਢ ਕੇ ਧਰ ਪੈਂਦੇ ਨੂੰ।
ਇਹਨਾਂ ਨੂੰ ਐਂ ਕਰ ਤਾਂ ਸ਼ੀਟ ਦੇ ਉੱਤੇ ਧਰ ਲਾਂਗੇ ਨਾ, ਫੇਰ ਪਤਾ ਲੱਗ ਜੂ ਪਿੰਡ 'ਚ ਵੀ ਦਿਖਾ ਰਖਾ ਲੀਆਂ। ਉਹਦਾ ਆਪਾਂ ਬਲੌਗ 'ਚ ਹੀ ਦਿਖਾ ਦਾਂਗੇ, ਇੱਥੇ ਪਤਾ ਲੱਗ ਜੂਗਾ ਵੀ ਗੱਲ ਬਣਾਤੀ ਬੈਟਰੀਆਂ ਦੀ। ਇਹ ਬੰਦਾ ਠੀਕ ਹੈਗਾ, ਬਾਕੀ ਤਾਂ ਮੁੱਕ ਗਿਆ ਕਰਦੇ ਓਕੇ ਵੀ। ਲਓ ਘੱਟ ਲੱਗਦਾ ਯਾਰ ਇਹ।
ਜ਼ਹਿਰ ਲੱਗ ਰਹੀ ਸੀ ਨਾ? ਹੈ, ਜ਼ਹਿਰ ਲੱਗੀ ਇਹਨੂੰ? ਹੋਰ ਪਾ ਦਿਓ ਉਹਦੇ।
ਮੁੱਕ ਗਈ।
ਮੁੱਕ ਗਈ, ਚੱਕਣਾ ਨੂੰ ਦੇਖ ਲੈਣੇ ਆਪਾਂ।
ਕੱਢ ਲੈਣਾ ਕੋਈ ਨਾ।
ਹੈਗਾ, ਕੱਢੂਗਾ ਗੰਡਾ।
ਤਾਰ ਖਰਾਬ ਆ ਬਈ ਇਹਦੀ।
ਮੂੰਹ ਤੋਂ ਕੁਝ ਦੇਰੀ ਮਾਰਦਾ ਬਾਹਰ ਦੀ ਤੇ।
ਡਿੱਗੀ ਫੜਾਈ ਬਈ ਇਹਦੀ।
ਉਹ ਵੀ ਇੱਧਰ ਇੱਧਰ ਹੀ ਯਾਰ। ਓਕੇ ਕੰਮ ਨੂੰ ਹੈ ਲੰਘ ਚਲਾਂਗੇ।
ਆ ਸਕੂਟਰੀ ਆ ਬਕਿਆ ਹੋਏ।
ਸਕੂਟਰੀ ਸਕੂਟਰੀ ਨੇ ਮਿੱਤਰੋ, ਜਿਹਨੇ ਲੈ ਜਾਣੀਆਂ ਬਾਈਆਂ ਤੋਂ ਜ਼ਰੂਰ ਲੈ ਜਾਇਓ, ਸੰਪਰਕ ਕਰ ਸਕਦਾ ਬਾਈਆਂ ਨਾਲ। ਕੰਮ ਜੇ ਇਹਨਾਂ ਨੂੰ ਓਕੇ ਹੈਗਾ। ਆਪਾਂ ਕਈ ਸਾਲ ਹੋ ਗਏ ਇਹਨਾਂ ਦੀ ਸਕੂਟਰੀਆਂ ਦੋ ਤਿੰਨ ਬਦਲਤੀਆਂ ਆ ਬੰਦੇ ਤੋਂ। ਇੱਥੇ ਜ਼ਰੂਰ ਸੰਪਰਕ ਕਰਿਓ ਜੀ। ਚੱਲ ਪਏ ਪਿੰਡ ਨੂੰ ਹੁਣ, ਜਾ ਰਹੇ ਨੇ ਜੋ ਪਹਿਲਾਂ ਆਉਣ ਵਾਲੇ ਅਸੀਂ ਲਏ ਸੀਗੇ ਲੱਤ ਲਾ ਕੇ ਬਾਈ ਸਕੂਟਰੀ ਦੇ। ਹੁਣ ਯਾਰ ਅਸੀਂ ਆ ਡੋਡੀਆ ਦੇ ਆਪਦੇ ਸਾਧਨਾਂ ਤੇ, ਕਿਉਂਕਿ ਆਪਣੀ ਸਕੂਟਰੀ ਦਾ ਕਰਾਤਾ ਕੰਮ। ਸੌ ਪਰਸੈਂਟ ਦਿਖਾ ਰਹੀ ਹੈ ਬੈਟਰੀ, ਸੌ ਪਰਸੈਂਟ ਬੈਟਰੀ ਜਮਾ। ਗੱਲ ਬਣ ਗਈ ਗੱਲ। ਹੁਣ ਮਿੱਤਰੋ ਦੋ ਸਾਲ ਜੰਮਕਣ ਦੀਆਂ ਨਹੀਂ ਹੈਗੀਆਂ ਬੈਟਰੀਆਂ, ਤੁਹਾਨੂੰ ਦਿਖਾਤੀ ਉਹ ਵੀ ਵਿੱਕੀ ਤੋਂ ਲੈ ਆਵਾਂਗੇ ਆਪਾਂ। ਉਹਨਾਂ ਲਵੇ ਸੰਪਰਕ ਕਰ ਲਿਓ ਜੇ ਕਿਸੇ ਨੇ ਲੈਣੀ ਆ ਸਕੂਟਰੀ, ਆਪਣੇ ਨਾਲ ਗੱਲ ਕਰਵਾ ਦਿਓ, ਤੁਹਾਨੂੰ ਲੈਸ ਕਰਵਾ ਦਾਂਗੇ, ਕੋਈ ਚੱਕਰ ਹੀ ਨਹੀਂ। ਦੱਸ ਦਿਓ ਵੀ ਵੀਡੀਓ ਦੇਖ ਕੇ ਆਏ ਆਂਗੇ, ਆਪਣੀ ਵੀਡੀਓ ਦੇਖ ਕੇ ਵਗ ਜਾਓ, ਲੈਸ ਜ਼ਰੂਰ ਹੋਊਗਾ ਸੌ ਪਰਸੈਂਟ। ਬਾਕੀ ਤੁਹਾਨੂੰ ਸਵੇਰੇ ਇੰਟਰਵਿਊ ਲੈ ਲਾਂਗੇ ਆਪਾਂ, ਦੁਬਾਰੇ ਵੀ ਆਵਾਂ ਬਾਈਆਂ ਲਵੇ। ਜਾ ਰਹੇ ਹਾਂਗੇ ਮਿੱਤਰੋ। ਉਹ ਵੀ ਮਿੱਤਰੋ ਬੋੜਾ ਵਾਲਾ ਆ ਗਿਆ, ਬੋੜਾ ਵਾਲਾ। ਹਾਂ, ਮਿੰਟਾਂ ਸਕਿੰਟਾਂ ਚ ਆਉਂਦੀਆਂ ਹੁਣ ਤਾਂ ਆਪਣੀ ਗੱਡੀਆਂ ਨਾ ਓਏ। ਹੁਣ ਤਾਂ ਦੱਬੀ ਤੁਰੇ ਹੋਣੇ ਮਿੱਤਰੋ, ਅਜੇ ਵੀ ਸੌ ਹੀ ਆ। ਅੱਜ ਅਸੀਂ ਇਹ ਐਵਰੇਜ ਕੱਢਾਂਗੇ, ਐਵਰੇਜ ਕੱਢਣੀ ਆ। ਐਕਸੀਡੈਂਟ ਹੀ ਹੋ ਗਿਆ ਦੀ ਬਚਤ ਰਹੇਗੀ। ਅੰਦਰ ਨੇ ਮੋਟਰਸਾਈਕਲ ਸਿੱਧੇ ਚੜਾਤਾ ਉਹਦੇ ਉੱਤੇ, ਵੀ ਬੰਦਾ ਦੇਖ ਤਾਂ ਲੈਂਦਾ ਹੈਗਾ, ਐ ਤਾਂ ਨਹੀਂ ਹੈਗਾ ਵੀ ਸਿੱਧਾ ਰੋਡ ਤੇ ਚੜਾ ਦੋ। ਇਹ ਦੂਜੇ ਮੁੰਡੇ ਦੀ ਗਲਤੀ ਕਰਦਾ। ਆਹ ਦੇਖੋ ਮੇਲਾ ਆਉਂਦਾ, ਫੋਰਸ ਪੂਰੀ ਆਉਂਦੀ ਹੈਗੀ, ਮੇਲਾ ਲੱਗਿਆ ਪਿਆ ਕਾਰਾਂ ਦੇ ਵੀ। ਦੇਖੋ ਆਹ ਜਾਂਦੀਆਂ ਨੇ ਲਾਈਟਾਂ ਦੇ। ਇਹ ਮੋੜ ਠੀਕ ਹੈ, ਇੱਥੇ ਕੱਟ ਵਾਸਤੇ ਰੱਖਿਆ ਨਹੀਂ ਹੋਇਆ ਹੈਗਾ।